ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ। ਅਸੀਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਨੀਅਤ ਵੀ ਸਾਫ਼ ਆ ਅਤੇ ਉਹ ਚਾਹੁੰਦੇ ਵੀ ਕਿਸਾਨ ਦਾ ਭਲਾ, ਮੈਂ ਉਹਦੇ 'ਤੇ ਕੁਐਸਚਨ ਨਹੀਂ ਕਰਦਾ, ਪਰ ਉਹਨਾਂ ਨੂੰ ਜਿਹੜਾ ਇਲਾਜ ਜ਼ਰੂਰ ਮਿਲਣਾ ਚਾਹੀਦਾ, ਉਹਨਾਂ ਦੀ ਜਾਨ ਜ਼ਰੂਰ ਬਚਣੀ ਚਾਹੀਦੀ ਆ। ਉੱਥੇ ਆਲੇ ਦੁਆਲੇ ਸਾਨੂੰ ਜੋ ਪਤਾ ਲੱਗਿਆ ਕਿ ਕੈਨੇਡਾ 'ਚ ਜਿਹੜੇ ਗੁਰਦੁਆਰਿਆਂ 'ਤੇ ਜਿਨ੍ਹਾਂ ਦਾ ਕਬਜ਼ਾ, ਉੱਥੇ ਖਾਲਿਸਤਾਨੀਆਂ ਦਾ ਕਬਜ਼ਾ, ਔਰ ਜਿਹੜੇ ਗੁਰਪਤਵੰਤ ਪੰਨੂ ਦੇ ਨਾਲ ਨੇ ਔਰ ਇਹ ਦੇਸ਼ ਦੇ ਅੰਦਰ ਗੜਬੜ ਕਰਨਾ ਚਾਹੁੰਦੇ ਨੇ, ਉਹੀ ਉੱਥੇ ਆਏ ਹੋਏ ਆ ਔਰ ਉਹ ਉਹਨਾਂ ਦੇ ਇਲਾਜ ਦੀ ਵੀ ਸੁਵਿਧਾ ਉਹਨਾਂ ਨੂੰ ਮਿਲੇ, ਉਹਦੇ 'ਚ ਰੁਕਾਵਟ ਬਣਦੇ ਆ। ਔਰ ਇਸੇ ਤਰ੍ਹਾਂ ਹੀ ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਇਹ ਕਹਿੰਦੇ ਆ ਕਿ ਉਹ MSP ਮੰਗ ਰਹੇ ਆ। MSP ਤਾਂ ਪ੍ਰਧਾਨ ਮੰਤਰੀ ਜੀ ਨੇ ਕਹਿ ਤਾ, ਪੰਜਾਬ, ਹਰਿਆਣਾ ਅਤੇ ਵੈਸਟਰਨ UP 'ਚ 60% ਪੰਜਾਬ 'ਚ ਖਰੀਦ ਹੁੰਦੀ ਆ, 30% ਹਰਿਆਣੇ 'ਚ ਹੁੰਦੀ ਆ, 10% ਵੈਸਟਰਨ UP 'ਚ ਹੁੰਦੀ ਆ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ MSP ਥੀ, MSP ਹੈ, MSP ਰਹੇਗੀ। ਅਤੇ ਉਹਦੇ 'ਚ ਕਾਨੂੰਨ ਵੀ ਬਣਿਆ ਹੋਇਆ, ਜਿਹੜਾ ਕਹਿੰਦੇ ਨਾ ਕਾਨੂੰਨ, ਜੇ ਕੋਈ MSP ਤੋਂ ਘੱਟ 'ਤੇ ਖਰੀਦੇ ਤਾਂ ਉਹਦਾ ਜੇਲ੍ਹ ਜਾਣ ਦਾ ਵੀ ਹੈ। ਪਰ ਹੋਰ ਵੀ ਕਾਨੂੰਨ ਬਣਾ ਲਓ। ਜਿਹੜੀ ਪੰਜਾਬ 'ਚ ਇਸ ਵਾਰ 44,000 ਕਰੋੜ ਰੁਪਇਆ ਇਹਨਾਂ ਨੂੰ ਦਿੱਤਾ ਸੀ ਖਰੀਦ ਵਾਸਤੇ ਫਸਲ ਦੀ, ਔਰ ਉਹਦੇ 'ਚ ਪੰਜਾਬ ਸਰਕਾਰ ਨੇ 22,000 ਕਰੋੜ ਦੀ ਖਰੀਦ ਕੀਤੀ, 5,000 ਕਰੋੜ ਦੀ ਬਾਅਦ 'ਚ ਕਰ ਲਈ। ਬਾਕੀ ਜਿਹੜੀ ਖਰੀਦ ਹੋਈ ਉਹ 100, 200, 400, 500, 700 ਰੁਪਏ ਦੇ ਕੱਟ ਲੱਗੇ। ਜੇ ਉਸੇ ਤਰ੍ਹਾਂ ਦੇ ਕੱਟ ਕਾਨੂੰਨ ਬਣਨ ਤੋਂ ਬਾਅਦ ਵੀ ਲੱਗਣੇ ਆ ਤੇ ਉਹਦਾ ਕਾਹਦੇ ਲਈ ਸੰਘਰਸ਼? ਔਰ ਉਹ ਅੱਜ ਤੱਕ ਕਈ ਵਾਰ ਮੈਂ ਇਹ ਮੁੱਦਾ ਉਠਾ ਲਿਆ, ਕਦੇ ਵੀ ਉਹ ਮੁੱਦਾ ਇਹਨਾਂ ਨੇ ਆਪਦੇ ਮੁੱਦਿਆਂ 'ਚ ਸ਼ਾਮਲ ਨਹੀਂ ਕੀਤਾ, ਕਿਉਂਕਿ ਕਿਸਾਨ ਜਿਹੜਾ ਨਾ ਪੰਜਾਬ 'ਚ ਕਿਸਾਨ ਸਮਾਲ ਐਂਡ ਮਾਰਜਨਲ ਫਾਰਮਰ ਆ, 2-2, 2.5-2.5 ਏਕੜ ਦਾ ਕਿਸਾਨ ਆ ਮੋਰ ਦੈਨ 80%। ਔਰ ਉਹ 2-2, 2.5-2.5 ਏਕੜ ਦੇ ਕਿਸਾਨ 'ਚ ਨਾ ਤਾਂ ਵੋਇਸ 'ਚ ਦਮ ਆ ਉਹਦੇ, ਵੋਇਸਲੈਸ ਆ, ਆਰਮਲੈਸ ਆ, ਬਾਜੂਆਂ 'ਚ ਵੀ ਦਮ ਨਹੀਂ, ਆਵਾਜ਼ 'ਚ ਵੀ ਦਮ ਨਹੀਂ। ਉਹ ਆਪਦਾ ਸੰਘਰਸ਼ ਨਹੀਂ ਕਰ ਸਕਦਾ। ਉਹ ਆਪਦੀ ਢੇਰੀ 'ਤੇ ਬੈਠ ਕੇ ਇੱਦਾਂ ਲੈ ਕੇ ਆਪਣੀ ਫਸਲ ਨੂੰ ਲੈ ਕੇ ਰੋਂਦਾ। ਉਹਦੀ ਲੜਾਈ ਇਹਨਾਂ ਸੰਗਠਨਾਂ ਨੇ ਲੜਨੀ ਹੁੰਦੀ ਆ, ਜਿਹੜੇ ਕਿਸਾਨ ਸੰਗਠਨ ਨੇ। ਇਹ ਉਹਦੀ ਲੜਾਈ ਨਹੀਂ ਲੜ ਰਹੇ।
ਇਹ ਬਾਕੀ ਗੱਲਾਂ ਕਰੀ ਜਾਂਦੇ ਆ। ਹੁਣ ਤੁਸੀਂ ਦੱਸੋ ਕੀ ਕਹਿੰਦੇ ਆ? WTO ਚੋਂ ਬਾਹਰ ਆ ਜਾਓ। WTO, ਪਹਿਲੀ ਗੱਲ ਤਾਂ ਇਹ ਜਿਹੜੀ ਸੰਧੀ ਕੀਤੀ, 145 ਤੋਂ ਵੱਧ ਮੁਲਕ ਇਹਦੇ ਵਿੱਚ ਸ਼ਾਮਲ ਨੇ ਦੁਨੀਆ ਦੇ, ਔਰ ਇਹ ਕੀਤੀ ਸੀ ਨਰਸਿਮਹਾ ਰਾਓ ਦੀ ਸਰਕਾਰ ਨੇ, ਰਾਹੁਲ ਗਾਂਧੀ ਦੀ ਸਰਕਾਰ ਨੇ, ਠੀਕ ਹੈ। ਔਰ ਉਹ ਜਿਹੜੀ ਸੰਧੀ ਆ, ਉਹਦੇ ਚੋਂ ਬਾਹਰ ਕਿਹੜਾ ਮੁਲਕ ਅੱਜ ਆ ਸਕਦਾ? ਔਰ ਉਹਦਾ ਕਿਸਾਨੀ ਨਾਲ ਸੰਬੰਧ ਹੀ ਕੋਈ ਨਹੀਂ ਹੈ। ਇਹ ਕਮਿਊਨਿਸਟਾਂ ਦੀ ਡਿਮਾਂਡ ਆ, ਕਿਸਾਨ ਦੀ ਤਾਂ ਕੋਈ ਗੱਲ ਹੀ ਨਹੀਂ ਇਹਦੇ 'ਚ। ਉਹੀ ਜਿਹੀਆਂ ਗੱਲਾਂ ਪਿੱਛੇ ਅੜੇ ਹੋਏ ਆ ਲੈ ਕੇ। ਪਹਿਲਾਂ ਤਾਂ ਇਹ ਸਾਰੇ ਇਕੱਠੇ ਹੋ ਜਾਣ, ਇਕੱਠੇ ਹੋ ਕੇ ਦੱਸਣ ਵੀ ਸਾਡੀ ਆਹ ਡਿਮਾਂਡ ਆ। ਕੱਲ੍ਹ ਨੂੰ ਦੋ ਬੰਦੇ ਫਿਰ ਦੂਜੀ ਡਿਮਾਂਡ ਲੈ ਕੇ ਬੈਠ ਜਾਣਗੇ, ਦੋ ਤੀਸਰੀ ਲੈ ਕੇ ਬੈਠ ਜਾਣਗੇ, ਉਹਦੇ 'ਚ ਭਾਰਤ ਸਰਕਾਰ ਕੀ ਕਰੂਗੀ? ਇਸ ਕਰਕੇ ਸਾਡੀ ਇਹ ਗੁਜ਼ਾਰਿਸ਼ ਹੈ ਇਹਨਾਂ ਨੂੰ ਕਿ ਕਿਸਾਨ ਨੂੰ ਵੀ ਪਰੇਸ਼ਾਨ ਨਾ ਕਰੋ, ਪੰਜਾਬ ਦੇ ਵੀ ਹਾਲਾਤ ਖਰਾਬ ਨਾ ਕਰੋ ਔਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਵੀ ਬਚਾਓ, ਕਿਉਂਕਿ ਅੰਤਰਰਾਸ਼ਟਰੀ ਸ਼ਕਤੀਆਂ ਇਹਦੇ 'ਚ ਲੱਗੀਆਂ ਹੋਈਆਂ ਨੇ ਫੇਰ ਦੁਬਾਰਾ, ਜਿਹੜੇ ਇਸ ਮੁਲਕ ਨੂੰ, ਇਸ ਸੂਬੇ ਨੂੰ ਖਰਾਬ ਕਰਨਾ ਚਾਹੁੰਦੇ ਨੇ ਔਰ ਦੇਸ਼ ਦੀ ਮੁੱਖ ਧਾਰਾ ਤੋਂ ਅਲੱਗ ਥਲੱਗ ਕਰਨਾ ਚਾਹੁੰਦੇ ਨੇ, ਉਹ ਸ਼ਕਤੀਆਂ ਨੇ। ਇਸ ਕਰਕੇ ਮੇਰੀ ਇਹਨਾਂ ਨੂੰ ਇਹੀ ਅਪੀਲ ਆ ਕਿ ਦੇਸ਼ ਦੇ ਸੂਬੇ ਦੇ ਹਾਲਾਤ ਵੀ ਠੀਕ ਰਹਿਣ ਔਰ ਸਰਕਾਰ ਦੇ ਨਾਲ ਗੱਲ ਕਰਕੇ ਔਰ ਇਹ ਹੱਲ ਹੋਣਾ ਚਾਹੀਦਾ। ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਆ। ਉਹਨਾਂ ਸ਼ਕਤੀਆਂ ਨੂੰ ਜਿਹੜਾ ਸਾਡੇ ਸੂਬੇ ਦਾ ਔਰ ਦੇਸ਼ ਦਾ ਆਪਸੀ ਤਾਲੁਕਾਤ ਖਰਾਬ ਕਰਾਉਣਾ ਚਾਹੁੰਦੇ ਆ, ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਸ਼ਿਕਸਤ ਹੋਵੇ। ਇੱਕ ਤਾਂ ਇਹ ਹੈ ਇਹਦੇ 'ਚ। ਅਤੇ ਇਹਦੇ 'ਤੇ ਤੁਸੀਂ ਕੁਛ ਪੁੱਛਣਾ ਦੱਸੋ ਕਿਸਾਨਾਂ ਵਾਲੇ 'ਤੇ।
ਸਰ, ਜਿਸ ਤਰ੍ਹਾਂ ਕਿ ਮੋਦੀ ਸਰਕਾਰ ਕਹਿ ਰਹੀ ਹੈ ਕਿ MSP ਸੀ, MSP ਹੈ ਤੇ MSP ਰਹੇਗੀ, ਤੇ ਫਿਰ ਰੌਲਾ ਕਿਆ ਹੈ ਸਰ?
ਕੋਈ ਵੀ ਨਹੀਂ, ਉਹ ਤਾਂ ਉਹਨਾਂ ਨੂੰ ਪੁੱਛੋ ਨਾ ਜਾ ਕੇ।
ਫਿਰ ਇਹ ਇੰਨੇ ਦਿਨ ਤੋਂ ਇਹ ਤਾਂ ਇੰਨੇ ਦਿਨ ਤੋਂ ਇੱਥੇ ਬੈਠੇ ਖੁਦ ਵੀ ਪਰੇਸ਼ਾਨ ਹੋ ਰਹੇ ਹੈ ਤੇ ਨਾਲ ਆਮ ਜਨਤਾ ਵੀ ਪਰੇਸ਼ਾਨ ਹੈ।
ਅਰੇ ਬਈ, ਇਹ ਤਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ। ਮੈਂ ਤੁਹਾਨੂੰ ਦੱਸਤੀ ਗੱਲ, ਜਿਹੜੀ ਅਸਲੀਅਤ ਹੈ ਉਹ ਦੱਸੀ ਹੈ, ਠੀਕ ਹੈ। ਇਹਦੇ 'ਚ ਇੱਕ ਪੈਸੇ ਦੀ ਵੀ ਕਮੀ ਨਹੀਂ ਹੋ ਸਕਦੀ। ਦੂਸਰਾ, ਗਿਆਨੀ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਅਸਲ 'ਚ ਬਹੁਤ ਵਿਦਵਾਨ ਵੀ ਹੈ ਔਰ ਉਹਨੇ ਸਟੈਂਡ ਲਿਆ। ਜਿਹੜਾ ਪਰਿਵਾਰਵਾਦ ਦਾ ਕਬਜ਼ਾ ਹੋ ਗਿਆ ਸਿੱਖ ਪੰਥ 'ਤੇ, ਜਿਹੜਾ ਖਾਲਸਾ ਨਾ, ਉਹ ਪਰਿਵਾਰਾਂ ਦੇ ਲਈ ਨਹੀਂ ਹੈ। ਖਾਲਸਾ ਤਾਂ ਜਦੋਂ ਗੁਰੂ ਸਾਹਿਬ ਯੁੱਧ ਦੇ ਮੈਦਾਨ 'ਚ ਜਾ ਰਹੇ ਸੀ, ਇੱਕ ਜਗ੍ਹਾ ਜਾ ਕੇ ਉਹਨਾਂ ਦਾ ਘੋੜਾ ਰੁਕ ਗਿਆ, ਸਾਹਿਬਜ਼ਾਦਿਆਂ ਦੀ ਲਾਸ਼ ਪਈ ਸੀ, ਘੋੜਾ ਅੱਗੇ ਨਹੀਂ ਚੱਲ ਰਿਹਾ ਸੀ। ਭਾਈ ਦਇਆ ਸਿੰਘ ਪੰਜ ਪਿਆਰਿਆਂ 'ਚੋਂ ਇੱਕ ਪਿੱਛੇ ਆ ਰਹੇ ਸੀ। ਗੁਰੂ ਸਾਹਿਬ ਨੇ ਕੀ ਕਿਹਾ ਕਿ ਭਾਈ ਸਾਹਿਬ, ਘੋੜਾ ਅੱਗੇ ਨਹੀਂ ਚੱਲ ਰਿਹਾ। ਉਹ ਕਹਿੰਦੇ ਮੈਂ ਬਾਅਦ 'ਚ ਆਉਣਾ, ਤੁਸੀਂ ਚੱਲੋ। ਕਹਿੰਦੇ ਤੁਸੀਂ ਕਿਉਂ ਬਾਅਦ 'ਚ ਆਉਂਦੇ ਹੋ? ਕਹਿੰਦੇ ਕਿਉਂਕਿ ਘੋੜਾ ਅੱਗੇ ਨਹੀਂ ਲੰਘ ਰਿਹਾ ਸੀ, ਸਾਹਿਬਜ਼ਾਦਿਆਂ ਦੀ ਲਾਸ਼ ਪਈ ਸੀ, ਮੈਂ ਉਹਨਾਂ ਦਾ ਸੰਸਕਾਰ ਕਰਕੇ ਆਉਣਾ। ਤਾਂ ਗੁਰੂ ਸਾਹਿਬ ਨੇ ਕੀ ਕਿਹਾ? ਤੁਹਾਡੇ 'ਤੇ ਖਾਲਸਾ ਦੀ ਸਿੱਖਿਆ ਦਾ ਅਸਰ ਨਹੀਂ ਹੈ ਭਾਈ ਸਾਹਿਬ, ਆਹ ਜਿੰਨੀਆਂ ਲਾਸ਼ਾਂ ਪਈਆਂ ਨੇ ਸਾਰੇ ਮੇਰੇ ਸਾਹਿਬਜ਼ਾਦੇ ਆ, ਇਹ ਇਕੱਲਾ ਮੇਰਾ ਸਾਹਿਬਜ਼ਾਦਾ ਨਹੀਂ ਹੈ। ਖਾਲਸਾ ਤਾਂ ਉਹਨੂੰ ਕਹਿੰਦੇ ਆ, ਖਾਲਸਾ ਇਹਨੂੰ ਨਹੀਂ ਕਹਿੰਦੇ ਮੈਂ, ਮੇਰਾ ਬੇਟਾ, ਮੇਰੀ ਪਤਨੀ। ਔਰ ਉਸ ਤੋਂ ਪਿੱਛਾ ਛਡਾਉਣ ਦੇ ਲਈ ਹਰਪ੍ਰੀਤ ਸਿੰਘ ਨੇ, ਗਿਆਨੀ ਜੀ ਨੇ ਆਪਣਾ ਹਿੰਮਤ ਕੀਤੀ, ਉਹ ਹਿੰਮਤ ਦੇ ਬਦਲੇ ਉਹਨੂੰ ਇਹ ਮਿਲਿਆ ਜੋ ਉਹਨੂੰ ਫਲ ਮਿਲ ਰਿਹਾ। ਇਸ ਕਰਕੇ ਮੈਂ ਇਹ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ, ਇਹ ਬਾਜ ਆਉਣਾ ਚਾਹੀਦਾ ਇਹਨਾਂ ਗੱਲਾਂ ਤੋਂ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਇਸੇ ਤਰ੍ਹਾਂ ਜਥੇਦਾਰ ਬਣੇ ਰਹਿਣੇ ਚਾਹੀਦੇ ਆ ਔਰ ਸਿੱਖ ਕੌਮ ਨੂੰ ਉਹਨਾਂ ਦੀਆਂ ਸੇਵਾਵਾਂ ਦੀ ਜ਼ਰੂਰਤ ਆ। ਇਹ ਉਹਨਾਂ ਨਾਲ ਬਹੁਤ ਧੋਖਾ ਹੋ ਰਿਹਾ, ਗਲਤ ਹੋ ਰਿਹਾ ਔਰ ਇਹ ਸਿੱਖ ਕੌਮ ਨਾਲ ਹੀ ਗਲਤ ਹੋ ਰਿਹਾ। ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਚੀਜ਼ਾਂ ਤੋਂ ਵੀ ਬਾਜ ਆਉਣਾ ਚਾਹੀਦਾ।
ਗ੍ਰਹਿ ਮੰਤਰੀ ਜਿਹੜਾ ਬਿਆਨ ਦਿੱਤਾ ਗਿਆ ਸੀਗਾ ਕਿ ਅੰਬੇਦਕਰ ਸਾਹਿਬ ਦੇ ਉੱਪਰ ਸਿਆਸਤ
ਹਾਂ, ਉਹ ਵੀ ਦੱਸ ਰਿਹਾ। ਹੁਣ ਮੈਂ ਇੱਕ ਚੀਜ਼ ਪੁੱਛਦਾ ਜੀ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਲੋਕ ਸਭਾ 'ਚ ਕਿਹਨੇ ਨਹੀਂ ਜਾਣ ਦਿੱਤਾ? ਕਾਂਗਰਸ ਔਰ ਪੰਡਿਤ ਨਹਿਰੂ ਨੇ ਦੋ ਦੋ ਵਾਰ ਰੋਕੇ ਗਏ। ਭਾਰਤੀ ਜਨਤਾ ਪਾਰਟੀ ਨੇ ਤਾਂ ਜਿੰਨੇ ਅੰਬੇਡਕਰ ਜੀ ਦੇ ਸੰਸਥਾਨ ਸੀਗੇ ਉਹਨਾਂ ਦਾ ਸੌਂਦਰੀਕਰਨ ਕੀਤਾ ਪਿਛਲੇ 10 ਸਾਲ 'ਚ, ਉਹਨਾਂ ਦਾ ਸਤਿਕਾਰ ਤੇ ਸਨਮਾਨ ਕੀਤਾ। ਭਾਰਤ ਰਤਨ ਕਿਹਨੇ ਦਿੱਤਾ? ਇਹ ਨਹੀਂ ਸੀ ਦੇ ਸਕਦੇ ਪਹਿਲਾਂ। ਭਾਰਤੀ ਜਨਤਾ ਪਾਰਟੀ ਨੇ, ਮੋਦੀ ਜੀ ਦੀ ਸਰਕਾਰ ਨੇ ਦਿੱਤਾ। ਤੇ ਇਸ ਕਰਕੇ ਐਸੀ ਕੋਈ ਗੱਲ ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ, ਕੋਈ ਲੀਡਰ ਅੰਬੇਡਕਰ ਸਾਹਿਬ ਦਾ ਅਪਮਾਨ ਨਹੀਂ ਕਰ ਸਕਦਾ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਲੈ ਕੇ ਚੱਲਦੇ ਹਾਂ, ਉਹਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਹਾਂ। ਇਸ ਲਈ ਮੈਂ ਇਹ ਸਮਝਦਾ ਕਿ ਇਹ ਜਾਣਬੁੱਝ ਕੇ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਕਰਦੇ ਆ, ਅਸਲੀ ਮੁੱਦਿਆਂ ਤੋਂ ਧਿਆਨ ਹਟਾ ਕੇ ਦੂਸਰੇ ਪਾਸੇ ਧਿਆਨ ਲਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਰਾਹੁਲ ਗਾਂਧੀ ਆਪਣੀ ਸਫਾਈ ਦੇਣ, ਆਪਣੇ ਪਰਿਵਾਰ ਦੀ ਸਫਾਈ ਦੇਣ, ਆਪਣੇ ਬੜਿਆਂ ਦੀ ਸਫਾਈ ਦੇਣ, ਇਸ ਗੱਲ 'ਚ ਨਾ ਪੈਣ, ਮੇਰਾ ਇਹ ਕਹਿਣਾ।
ਹੁਣ ਅਗਲੀ ਮੁੱਦੇ ਤੇ ਆ ਜਾਓ ਸਰ, ਵੋਟਾਂ ਵਾਲੇ।
ਸਾਹਿਬ, ਪਟਿਆਲਾ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਐਮਐਲਏ ਸਾਹਿਬ ਕਮਰੇ 'ਚ ਬੈਠੇ ਆ ਉੱਥੇ। ਤਾਂ ਤੁਸੀਂ ਕਿੱਦਾਂ ਸਮਝਦੇ ਹੋ ਕਿ ਵੀ ਇੱਕ ਐਮਸੀ ਦੇ ਇਲੈਕਸ਼ਨ ਤੇ ਮਤਲਬ ਇੰਨਾ ਜ਼ੋਰ ਦਿੱਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ?
ਹਾਂ, ਮੈਂ ਦੱਸਦਾ ਜੀ। ਦੇਖੋ, ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ ਕਾਰਪੋਰੇਸ਼ਨਾਂ ਦੀਆਂ, ਨਗਰ ਕੌਂਸਲਾਂ ਦੀਆਂ, ਨਗਰ ਪੰਚਾਇਤਾਂ ਦੀਆਂ ਅਤੇ ਪੰਚਾਇਤਾਂ ਦੀਆਂ ਔਰ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਇਹ ਚੋਣਾਂ ਜਿਹੜੀਆਂ ਨੇ ਇਹ ਹੁੰਦੀਆਂ ਨੇ ਮੁੱਢਲੀ ਟ੍ਰੇਨਿੰਗ ਦੇਣ ਵਾਸਤੇ, ਆਮ ਜਨਤਾ ਨੂੰ ਲੋਕਤੰਤਰ ਦੀ ਮੁੱਢਲੀ ਟ੍ਰੇਨਿੰਗ ਹੋ ਜੇ ਔਰ ਉਹ ਅੱਗੇ ਬੜੀਆਂ ਸੇਵਾਵਾਂ ਜਾ ਸਕਣ। ਜਦੋਂ ਅਸੀਂ ਮੁੱਢਲੀ ਟ੍ਰੇਨਿੰਗ ਦੇ ਅੰਦਰ ਹੀ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਗਲਤ ਰਸਤਾ ਦਿੰਦੇ ਹਾਂ। ਡੈਮੋਕ੍ਰੇਸੀ ਟ੍ਰੈਡੀਸ਼ਨਸ 'ਤੇ ਬੇਸ ਕਰਦੀ ਆ, ਪਰੰਪਰਾਵਾਂ 'ਤੇ ਆਧਾਰਿਤ ਆ। ਅਸੀਂ ਗਲਤ ਪਰੰਪਰਾਵਾਂ ਸਥਾਪਿਤ ਕਰਨ ਲੱਗੇ ਹੋਏ ਹਾਂ। ਪਹਿਲਾਂ ਤਾਂ ਕੀ ਹੁੰਦਾ ਸੀ, ਬੂਥ ਚੋਰੀ ਹੁੰਦੇ ਸੀ, ਬੂਥ ਲੁੱਟੇ ਜਾਂਦੇ ਸੀ। ਹੁਣ ਕੀ ਹੋਇਆ? ਕੈਂਡੀਡੇਟ ਹੀ ਲੁੱਟ ਲਏ।
ਇਹ ਬੜੀ ਮੰਦਭਾਗੀ ਗੱਲ ਆ, ਇਹ ਬੜੀ ਸ਼ਰਮ ਵਾਲੀ ਗੱਲ ਆ। ਇਹ ਕੇਜਰੀਵਾਲ ਤੇ ਭਗਵੰਤ ਮਾਨ ਲਈ ਤੇ ਆਮ ਆਦਮੀ ਪਾਰਟੀ ਲਈ ਇਹਨਾਂ ਨੇ ਬਹੁਤ ਗਲਤ ਕੰਮ ਕੀਤਾ, ਔਰ ਇੱਕ ਨਹੀਂ ਕੀਤਾ, ਬੂਥ ਤੇ ਪੇਪਰ ਭਰਨ ਤੋਂ ਲੈ ਕੇ ਅਖੀਰ ਤੱਕ। ਔਰ ਉਹਦੀ ਜਿਹੜਾ ਮਾਨਯੋਗ ਅਦਾਲਤ ਨੇ ਵੀ ਉਹਦੀ ਪੁਸ਼ਟੀ ਕਰਤੀ, 7 ਸੀਟਾਂ ਦੇ ਉੱਪਰ ਰੋਕ ਲਗਾ ਕੇ ਪੁਸ਼ਟੀ ਕੀਤੀ ਆ, ਤੇ ਉਸ ਤੋਂ ਬਾਅਦ ਵੀ ਇਹਨਾਂ ਨੂੰ ਸ਼ਰਮ ਨਹੀਂ, ਫਿਰ ਵੀ ਨਹੀਂ ਹਟਦੇ। ਇਹ ਕੀ ਚਾਹੁੰਦੇ ਨੇ, ਕੀ ਇਸ ਸੂਬੇ ਦਾ ਕਰਨਾ ਚਾਹੁੰਦੇ ਨੇ? ਇਹ ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ, ਇਹਨਾਂ ਨੇ ਖੂਨੀ ਪੰਜਾਬ ਬਣਾਤਾ। ਇਹ ਕਹਿੰਦੇ ਸੀ ਅਸੀਂ ਬਦਲਾਅ ਵਾਸਤੇ ਆਏ ਹਾਂ, ਆਹੀ ਬਦਲਾਅ ਸੀ, ਇਹ ਵਿਗਾੜਨ ਵਾਸਤੇ ਆ ਗਏ। ਇਸ ਕਰਕੇ ਮੈਂ ਇਹ ਸਮਝਦਾ ਕਿ ਇਹਨਾਂ ਤੋਂ ਪੰਜਾਬ ਨੂੰ ਬਚਾਇਆ ਜਾਵੇ। ਜਿੰਨੀ ਜਲਦੀ ਇਸ ਕੇਜਰੀਵਾਲ ਤੋਂ ਛੁਟਕਾਰਾ ਪਾ ਲਾਂਗੇ ਉਨਾ ਹੀ ਠੀਕ ਰਹੂਗਾ। ਇਹ ਪੰਜਾਬ ਨੂੰ ਲੁੱਟਣ ਆਏ ਨੇ, ਇਹ ਪੰਜਾਬ ਨੂੰ ਕੁੱਟਣ ਆਏ ਨੇ, ਇਹ ਖੋਹਣ ਆਏ ਨੇ। ਇਸ ਕਰਕੇ ਇਹਨਾਂ ਤੋਂ ਪੰਜਾਬ ਬਚਾਉਣਾ ਬਹੁਤ ਜ਼ਰੂਰੀ ਹੈ।
ਗਰੇਵਾਲ ਸਾਹਿਬ, ਸਮਾਜ ਨੂੰ ਇਸ ਚੀਜ਼ ਦਾ ਕਿਆ ਮੈਸੇਜ ਜਾਏਗਾ? ਕਿਉਂਕਿ ਇਹ ਲੋਕਤੰਤਰ ਹੈ ਕਿ ਵੀ ਲੋਕਾਂ ਨੂੰ ਇਹ ਹੱਕ ਹੁੰਦਾ ਕਿ ਵੀ ਆਪਣਾ ਨੁਮਾਇੰਦਾ ਚੁਣਨ, ਲੇਕਿਨ ਘਨੌਰ ਵੀ ਤੁਸੀਂ ਦੇਖਿਆ, ਤੁਸੀਂ ਆਏ ਸੀਗੇ ਉੱਥੇ, ਘਨੌਰ ਵੀ, ਪਟਿਆਲਾ ਵੀ ਤੁਸੀਂ ਦੇਖਿਆ ਕਿਆ ਹਾਲ ਹੈ, ਰਾਜਪੁਰੇ ਦਾ ਵੀ ਤੁਹਾਨੂੰ ਪਤਾ ਹੀ ਕਿਆ ਹਾਲ ਚੱਲ ਰਿਹਾ, ਤੇ ਕਿਆ ਸਮਾਜ ਨੂੰ ਮੈਸੇਜ ਜਾਏਗਾ ਇਸ ਚੀਜ਼?
ਇਸ ਤਰ੍ਹਾਂ ਘਨੌਰ ਜਦੋਂ ਅਸੀਂ ਗਏ, ਰਵਨੀਤ ਬਿੱਟੂ ਜੀ ਸੀਗੇ, ਅਸ਼ਵਨੀ ਸ਼ਰਮਾ ਜੀ ਸੀ, ਮੈਂ ਸੀ। ਜਦੋਂ ਅਸੀਂ ਗਏ ਉੱਥੇ ਤਾਂ ਥਾਣੇ ਦੇ ਅੰਦਰ ਇੱਕ ਬਹੁਤ ਹੀ ਸ਼ਰੀਫ ਲੜਕਾ ਸੀ। ਉਹਦਾ ਪ੍ਰੂਫ ਕਿੱਦਾਂ ਕਰੋਗੇ ਤੁਸੀਂ, ਜਿੱਥੇ ਸਾਰੀਆਂ ਹੀ ਪਾਰਟੀਆਂ, ਸਮਾਜ ਦੇ ਸਾਰੇ ਹੀ ਵਰਗ ਆ ਕੇ ਬੈਠ ਜਾਣ ਧਰਨੇ ਤੇ। ਮਦਨ ਲਾਲ ਜਲਾਲਪੁਰ ਐਕਸ MLA Congress ਦੇ, ਉਹ ਵੀ ਬੈਠੇ ਹੋਏ ਸੀ। ਲਾਛੜੂ ਜੀ SGPC member, ਉਹ ਬੈਠੇ ਹੋਏ ਸੀ। ਸਰਦਾਰ ਸੁਰਜੀਤ ਸਿੰਘ ਗੜੀ, ਉਹ ਬੈਠੇ ਹੋਏ ਸੀ। ਔਰ ਵਿਕਾਸ ਸ਼ਰਮਾ ਤਾਂ ਸੀਗਾ ਹੀ। ਬਾਕੀ ਵੀ ਸਮਾਜ ਦੇ ਹੋਰ ਸਾਰੇ ਵਰਗ, ਮੰਦਰਾਂ ਵਾਲੇ, ਗੁਰਦੁਆਰਿਆਂ ਵਾਲੇ, ਮਸਜਿਦਾਂ ਵਾਲੇ, ਸਭ ਆ ਕੇ ਬੈਠੇ ਹੋਏ ਸੀ ਕਿ ਇਹ ਬਹੁਤ ਗਲਤ ਹੋਇਆ, ਬਹੁਤ ਪਾਪ ਹੋਇਆ, ਬਹੁਤ ਦੁਸ਼ਟਤਾ ਹੋਈ। ਪਰ ਇਹਨਾਂ ਨੂੰ ਫਿਰ ਵੀ ਸ਼ਰਮ ਨਹੀਂ ਆ ਰਹੀ ਸੀ। ਫਿਰ ਉਹਦੇ ਤੇ ਛਡਵਾ ਤਾਂ ਅਸੀਂ ਲਿਆ, ਫਿਰ ਕੇਸ ਕੀ ਪਾਤਾ? ਚੋਰੀ ਦਾ, ਜਿਹਨੇ ਕਦੇ ਕੁਝ ਵੀ ਨਹੀਂ ਕੀਤਾ ਵਿਚਾਰੇ ਨੇ। ਤੁਸੀਂ ਲੋਕਾਂ ਨੂੰ ਅਪਰਾਧੀ ਬਣਾਉਣ ਆਏ ਹੋ, ਤੁਸੀਂ ਸਮਾਜ ਨੂੰ ਵਿਗਾੜਨ ਆਏ ਹੋ। ਔਰ ਪੁਲਿਸ ਅਫਸਰ ਵੀ ਕਰਦੇ ਹੋਏ ਕਹਿੰਦੇ ਸੀ ਸਾਡੇ ਕੋਲੋਂ ਪਾਪ ਕਰਵਾਇਆ ਜਾ ਰਿਹਾ। ਇਸ ਕਰਕੇ ਇਹ ਜਿਹੜਾ ਇਹਦੇ 'ਚ ਇਹਨਾਂ ਨੇ ਇਹ ਕੀਤਾ, ਖੁੱਲ੍ਹ ਖੇਡ ਕੀਤੀ ਆ, ਨੰਗਾ ਨਾਚ ਕੀਤਾ, ਇਹਦਾ ਦੰਡ ਇਹਨਾਂ ਨੂੰ ਅਵਸ਼ਯ ਮਿਲੂਗਾ। ਲੋਕਤੰਤਰ ਨੂੰ ਵਿਗਾੜਨ ਦਾ ਕੰਮ ਕਰ ਰਹੇ ਆ, ਇਹ ਡੈਮੋਕ੍ਰੇਸੀ ਨਾਲ ਖਿਲਵਾੜ ਕਰ ਰਹੇ ਆ। ਪ੍ਰਸ਼ਾਸਨਿਕ ਨਿਗਾਰ ਆ ਰਿਹਾ, ਜਦੋਂ ਪ੍ਰਸ਼ਾਸਨ ਤੋਂ ਗਲਤ ਕੰਮ ਇੱਕ ਤੁਸੀਂ ਕਰਵਾਓਗੇ ਨਾ, 10 ਉਹ ਖੁਦ ਕਰਨਗੇ। ਇਹਨੂੰ ਕਹਿੰਦੇ ਆ ਪ੍ਰਸ਼ਾਸਨਿਕ ਨਿਗਾਰ।
ਇਸ ਕਰਕੇ ਜਿਹੜੇ ਆ, ਮੈਂ ਇਹ ਸਮਝਦਾ ਕਿ ਇਹਨਾਂ ਨੂੰ ਕਿਸੇ ਵੀ ਹਾਲਤ 'ਚ ਆਮ ਜਨਤਾ ਨੂੰ ਇਕੱਠੇ ਹੋ ਕੇ ਰੋਕਿਆ ਜਾਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਗਰੇਵਾਲ ਸਾਹਿਬ, ਇੱਕ ਨਾ 3 ਦਿਨ ਪਹਿਲਾਂ ਇੱਕ ਸ਼ਰੇਆਮ ਬਾਜ਼ਾਰ ਦੇ ਵਿੱਚ ਦੁਕਾਨ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹਦੇ ਵਿੱਚ ਜਿਹੜਾ ਦੁਕਾਨਦਾਰ ਸੀ, ਕਿਰਾਏਦਾਰ ਸੀ, ਉਸ ਵੱਲੋਂ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਹਜੇ ਤੱਕ ਜਿਹੜੇ ਕਬਜ਼ਾ ਕਰ ਰਹੇ ਸੀ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਇਹੋ ਜਿਹਾ ਇੱਕ ਕੇਸ ਹੋ ਰਿਹਾ?
ਫਿਲਹਾਲ ਜਿਹੜਾ
ਇਹਨਾਂ ਦੇ ਐਮਐਲਏ ਸਾਰੇ ਕ੍ਰਿਮੀਨਲ ਨੇ। ਉਹ ਲੈ ਲਓ ਉੱਥੋਂ ਵਾਲਾ ਕਬੱਡੀ ਪਲੇਅਰ ਗੁਰਲਾਲ ਘਨੌਰ ਤੋਂ, ਆ ਪਠਾਨ ਮਾਜਰਾ, ਉਹਨਾਂ ਦੀ ਤਾਂ ਵਧੀਆ ਤਸਵੀਰਾਂ ਵੀ ਤੁਸੀਂ ਦੇਖੀਆਂ ਨੇ, ਜਿਨ੍ਹਾਂ ਨੂੰ ਨਮਨ ਵੀ ਕਰਨਾ ਚਾਹੀਦਾ। ਸ਼ਿਵਲਿੰਗ ਦੇ ਦਰਸ਼ਨ ਉਹਨਾਂ ਨੇ ਵੈਸੇ ਹੀ ਕਰਵਾਤੇ ਸੀ ਪੂਰੀ ਦੁਨੀਆ ਨੂੰ। ਤੇ ਇਹੋ ਜਿਹੇ ਐਮਐਲਏ ਨੇ, ਇਹ ਕਿੰਨੀ ਬਦਕਿਸਮਤੀ ਹੈ ਜਿਨ੍ਹਾਂ ਨੂੰ ਸ਼ਰਮ ਵੀ ਨਹੀਂ ਆਉਂਦੀ। ਔਰ ਇੱਥੋਂ ਦੇ ਐਮਐਲਏ, ਪਹਿਲਾਂ ਤਾਂ ਅਸਲ 'ਚ ਕੀ ਹੁੰਦਾ ਸੀ, ਜਦੋਂ ਕੋਈ ਸਰਪੰਚ ਨਹੀਂ ਬਣ ਜਾਂਦੀ ਸੀ ਨਾ, ਤਾਂ ਉਹਦਾ ਪਤੀ ਕੰਮ ਕਰਦਾ ਸੀ, ਉਹਨੂੰ ਸਰਪੰਚ ਪਤੀ ਕਹਿੰਦੇ ਸੀ। ਉਹੀ ਸਾਈਨ ਕਰ ਦਿੰਦਾ ਸੀ, ਉਹੀ ਸਭ ਕਰਦਾ ਸੀ। ਇੱਥੇ ਵਿਧਾਇਕਾ ਹੈਗੀ ਆ, ਵਿਧਾਇਕ ਪਤੀ, ਵਿਧਾਇਕਾ ਪਤੀ, ਉਹ ਸਾਰੇ ਸੌਦੇ ਉਹ ਕਰਦਾ, ਕਰਪਸ਼ਨ ਉਹ ਕਰਦਾ, ਹਰ ਸਾਰੇ ਕੰਮ ਉਹ ਕਰਦਾ। ਮੰਡੀ ਸ਼ਹਿਰਾਂ ਵਾਲਿਆਂ ਤੋਂ 25-25 ਲੱਖ ਰੁਪਇਆ ਮੈਨੂੰ ਜਮ੍ਹਾਂ ਕਰਾ ਦਿਓ, ਕਿਸੇ ਤੋਂ ਕੁਛ ਕਰਵਾ ਦਿਓ, ਕਿਸੇ ਮੰਦਰ 'ਤੇ ਕਬਜ਼ਾ ਕਰ ਲਓ। ਆਪ ਬਿਰਧ ਆਸ਼ਰਮ ਨਹੀਂ ਛੱਡਿਆ, ਸ਼ਮਸ਼ਾਨ ਘਾਟ ਨਹੀਂ ਛੱਡੀ। ਜਿੱਥੇ ਬਾਅਦ 'ਚ ਜਾਣਾ ਹੁੰਦਾ, ਉੱਥੇ ਪਹਿਲਾਂ ਹੀ ਚਲਿਆ ਗਿਆ ਮੇਰਾ ਵੀਰ। ਮੈਂ ਤਾਂ ਕਹਿੰਦਾ ਉਹਦੀ ਉਮਰ ਲੰਬੀ ਹੋਵੇ ਤਾਂ ਕਿ ਇਹੋ ਜਿਹੇ ਕਰਮ ਕਰਦਾ ਰਹੇ ਅਤੇ ਅਸੀਂ ਉਸ ਨੂੰ ਰੋਕਣ ਲਈ ਫਿਰ ਜੇਲ੍ਹ 'ਚ ਉਹਦਾ ਸਥਾਨ ਵੀ ਬਣਾ ਦਈਏ। ਅਤੇ ਇਸ ਕਰਕੇ ਉਹ ਲੰਬਾ ਇਹ ਕੰਮ ਕਰੇ ਤਾਂ ਇਹ ਕੋਈ ਕੰਮ ਕਰਨ ਵਾਲੇ ਨੇ? ਸ਼ਮਸ਼ਾਨ ਘਾਟ 'ਤੇ ਕਬਜ਼ਾ ਕਰੀਦਾ? ਇਹ ਸੇਵਾ ਦੇ ਕੰਮ ਹੁੰਦੇ ਆ।
ਗਰੇਵਾਲ ਸਾਹਿਬ, ਲੇਕਿਨ ਪੁਲਿਸ ਕਿਉਂ ਨਹੀਂ ਕੰਮ ਕਰ ਰਹੀ? ਕਿਉਂਕਿ ਪਿਛਲੇ ਦਿਨੋਂ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਸਟੇਜ ਤੋਂ ਕਿਹਾ ਸੀਗਾ ਕਿ ਜਿਹੜੇ ਥਾਣੇ ਆ, ਉਹ ਕਿਰਾਏ ਤੇ ਦੇ ਦਿੱਤੇ ਗਏ ਆ।
ਉਹ ਠੀਕ ਕਹਿ ਰਿਹਾ, ਠੀਕ ਕਹਿ ਰਿਹਾ।
ਕਿਆ ਤੁਸੀਂ ਹਾਂ।
ਪੋਲੀਟਿਸਾਈਜੇਸ਼ਨ ਨਹੀਂ ਹੋਣਾ ਚਾਹੀਦਾ ਪੁਲਿਸ ਦਾ, ਪ੍ਰਸ਼ਾਸਨ ਦਾ। ਉਹ ਹੋਇਆ ਔਰ ਉਹ ਜਿਸ ਤਰ੍ਹਾਂ ਨਾਲ ਇਹ ਕਰ ਰਹੇ ਨੇ, ਇਹ ਤਾਂ ਦੁਬਾਰਾ ਆਮ ਆਦਮੀ ਪਾਰਟੀ ਦੁਬਾਰਾ ਦਿਖਾਈ ਨਹੀਂ ਦੇਣੀ ਪੰਜਾਬ 'ਚ। ਇਹ ਗਰੰਟੀ ਮੇਰੇ ਤੋਂ ਲਿਖਾ ਕੇ ਲੈ ਲਓ ਅੱਜ। ਤੁਸੀਂ ਦੇਖਣਾ ਭਗਵੰਤ ਮਾਨ ਦਾ ਕੀ ਬੁਰਾ ਹਾਲ ਕਰਨਾ ਇਹ ਲਾਲਾ ਰਾਮ ਜੀ ਨੇ, ਜਿਹੜਾ ਦਿੱਲੀ ਬੈਠਾ। ਇਹ ਤਾਂ ਚੋਰ ਨੇ, ਡਾਕੂ ਨੇ, ਇਹਨਾਂ ਤੋਂ ਬਚਣਾ ਚਾਹੀਦਾ। ਪਹਿਲਾਂ ਕੀ ਕਹਿੰਦੇ ਸੀ? ਆ ਜਮਨਾ ਸਾਫ ਮਿਲੂਗੀ। ਹੁਣ ਕਹਿੰਦਾ 5 ਸਾਲ ਲਈ ਹੋਰ ਲਿਆਓ, ਫਿਰ ਸਾਫ ਮਿਲੂ। ਜਮਨਾ ਉੱਦਾਂ ਹੀ ਗੰਦੀ ਹੈ। ਫਿਰ ਕਹਿੰਦਾ ਸੀ ਕਿ ਸੜਕਾਂ ਤੁਹਾਨੂੰ ਬਹੁਤ ਵਧੀਆ ਦਊਂਗਾ ਪੈਰਿਸ ਦੀਆਂ। ਉਹ ਪੈਰਿਸ ਦੀਆਂ ਸੜਕਾਂ ਬਣੀਆਂ ਨਹੀਂ, ਹੁਣ ਕਹਿੰਦਾ ਅਗਲੀ ਵਾਰ ਦਊਂਗਾ। ਉਹਦਾ ਝੂਠਾ। ਆਹ ਵੀ ਫ੍ਰੀ, ਆਹ ਵੀ ਫ੍ਰੀ ਕਰਕੇ ਸਰਕਾਰ ਆਉਣੀ ਚਾਹੀਦੀ ਆ। ਇਸ ਕਰਕੇ ਇਹੀ ਕੰਮ ਪੰਜਾਬ 'ਚ ਕਰ ਰਹੇ ਆ। ਇਹ ਪੰਜਾਬ 'ਚ ਆਰਥਿਕ ਐਮਰਜੈਂਸੀ ਲਗਾ ਕੇ ਜਾਣਗੇ। ਆਰਥਿਕ ਕੰਗਾਲੀ ਦੀ ਤਰਫ ਪੰਜਾਬ ਵਧ ਰਿਹਾ।
ਔਰ ਉਹਦੇ ਦੋਸ਼ੀ ਇਹ ਆਮ ਆਦਮੀ ਪਾਰਟੀ ਵਾਲੇ ਹੋਣਗੇ।
ਗਰੇਵਾਲ ਸਾਹਿਬ, ਪਿਛਲੇ ਦਿਨੋਂ ਸਾਡੇ ਚੈਨਲ ਨੇ ਖਬਰ ਲਾਈ ਸੀਗੀ, ਰਾਸ਼ਟਰੀ ਝੰਡਾ ਜਿਹੜਾ ਲੱਗਿਆ ਹੈਗਾ, ਤੇ ਆਰਟੀਆਈ ਮੰਗੀ ਸੀਗੀ ਤੇ ਇਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਥੱਲੇ ਵੱਡਾ ਵੱਡਾ ਲਿਖਿਆ ਈਗਲ ਚੌਂਕ, ਤੇ ਜਦ ਅਸੀਂ ਪੁੱਛਿਆ ਉਹਨਾਂ ਤੋਂ 8,14,000 ਰੁਪਏ ਜਿਹੜਾ ਹੈਗਾ ਉਹ ਨਗਰ ਕੌਂਸਲ ਦੇ ਰਹੀ ਹੈ, ਫਿਰ ਈਗਲ ਚੌਂਕ।
ਉਹ ਭਰਾ ਜੀ, ਭਰਾ ਜੀ, ਸੁਣ ਲਓ ਗੱਲ। ਆਹ ਤੁਹਾਡਾ ਆਹ ਪੁਲ ਆ ਜਿਹੜਾ ਟੰਡਨ ਜੀ ਨੇ ਬਣਵਾਇਆ ਸੀ, ਹੈ ਨਾ?
ਹਾਂਜੀ।
ਇਹਦਾ ਕਹਿੰਦੇ ਜੀ ਇਹਦਾ ਰਿਪੇਅਰ ਕਰ ਰਹੇ ਆ, ਪਤਾ ਨਹੀਂ ਇਹਦੇ 'ਚ ਕੀ ਇੰਪਰੂਵਮੈਂਟ ਕਰਨੀ ਆ, ਕੀ ਨਹੀਂ ਕਰਨੀ ਆ। ਜੇ 5 ਲੱਖ ਵੀ ਲੱਗਿਆ ਹੋਵੇ ਤਾਂ ਮੈਨੂੰ ਫੜ ਲਿਓ। ਫਿਰ ਬਿੱਲ ਕਿੰਨਾ ਗਿਆ? 90 ਲੱਖ। 90 ਹੀ ਗਿਆ ਨਾ?
92 ਲੱਖ।
92।
92 ਲੱਖ।
92, 95।
ਤੇ ਉਹ 92 ਲੱਖ ਕਿੱਥੇ ਗਿਆ, ਕਿੱਥੋਂ ਆਇਆ, ਉਹਦੀ ਇਨਕੁਆਇਰੀ ਕਰਵਾਵਾਂਗੇ। ਇੱਦਾਂ ਥੋੜ੍ਹਾ ਆ। ਸਰਕਾਰ 2 ਸਾਲ ਰਹਿ ਗਏ ਸਾਰੇ, ਤੁਸੀਂ ਹੁਣ ਕੱਢ ਲਓ ਔਖੇ ਸੌਖੇ ਹੋ ਕੇ, ਇਹਨਾਂ ਨੂੰ ਬੰਦਾ ਹੀ ਬਣਾ ਦਿਆਂਗੇ, ਸਾਰਾ ਕੁਝ ਵਾਪਸ ਲਿਆਵਾਂਗੇ। ਇਹਨਾਂ ਦੀਆਂ ਕੋਠੀਆਂ ਜਿਹੜੀਆਂ ਬਣਾਈਆਂ ਨਾ ਫਾਰਮ ਹਾਊਸ ਜੇ, ਇਹ ਸਭ ਵਿਕਣੇ ਆ, ਤੁਸੀਂ ਦੇਖਿਓ।
ਗਰੇਵਾਲ ਸਾਹਿਬ, ਮਾਨ ਸਾਹਿਬ ਸਟੇਜਾਂ ਤੇ ਕਹਿੰਦੇ ਕਿ ਅਸੀਂ ਚਿੱਟੇ ਦਾ ਖਾਤਮਾ ਕਰ ਦਾਂਗੇ, ਪਰ ਅਸੀਂ ਪਿਛਲੇ ਦਿਨੋਂ ਹੀ ਇੱਕ ਖਬਰ ਲਾਈ ਹੈ ਤੇ ਉਸ 'ਚ ਲੇਡੀਜ਼ ਕਹਿ ਰਹੀ ਹੈ ਕਿ ਕੋਈ ਪੁਲਿਸ ਵਾਲਾ ਪੁੱਛੇ ਤਾਂ ਉਹਨੂੰ ਕਹੋ ਗਾਂਜਾ ਲੈਣ ਗਿਆ ਸੀ, ਚਿੱਟਾ ਨਹੀਂ ਲੈਣ ਗਿਆ ਸੀ।
ਇੱਦਾਂ ਮਾਨ ਸਾਹਿਬ ਜਿਹੜੇ ਆ ਨਾ, ਉਹ ਖੁਦ ਉਹ ਇਹੋ ਜਿਹੇ ਕੰਮਾਂ 'ਚ ਇਨਵੋਲਵ ਨਹੀਂ ਹੈਗੇ। ਮੁੱਖ ਮੰਤਰੀ ਕੇਜਰੀਵਾਲ ਅਤੇ ਰਾਘਵ ਚੱਢਾ ਨੇ, ਉਹਨਾਂ ਨੂੰ ਤਾਂ ਹੁਣ ਇਸ ਤੋਂ ਬਾਅਦ ਆ ਦਿੱਲੀ ਹਾਰ ਜਾਣਾ ਕੇਜਰੀਵਾਲ ਨੇ, ਠੀਕ ਹੈ, ਇਹ ਤੁਹਾਨੂੰ ਮੈਂ ਗਰੰਟੀ ਦੇ ਦਿੰਦਾ।
ਪ੍ਰੈਡਿਕਸ਼ਨ ਹੈ ਸਰ?
ਨਹੀਂ, ਪ੍ਰੈਡਿਕਸ਼ਨ ਨਹੀਂ ਹੈ, ਸੱਚਾਈ ਹੈ, ਇਹ ਸੱਚਾਈ ਹੈ।
ਗਰੰਟੀ ਹੈ।
ਲੋਕ ਉੱਥੇ ਬਹੁਤ ਤੰਗ ਆ ਇਹਨਾਂ ਤੋਂ, ਅਤੇ ਭਗਵੰਤ ਮਾਨ ਨੂੰ ਉਹਨਾਂ ਨੇ ਹਟਾਉਣਾ, ਆਹ ਕੰਮ ਹੋਣਾ ਇਹ ਤੋਂ ਬਾਅਦ। ਉਹ ਸ਼ੁਰੂਆਤ ਹੋ ਗਈ ਅਮਨ ਅਰੋੜਾ ਨੂੰ ਪ੍ਰਧਾਨ ਬਣਾ ਕੇ ਆਹ ਹੋਈ ਆ, ਠੀਕ ਹੈ।
ਠੀਕ ਹੈ।
Thank you.